ਦੋਸਤੋ, ਇਹ ਤਸਵੀਰਾਂ ਨੇ ਬਠਿੰਡਾ ਦੇ ਸਾਈ ਨਗਰ ਦੀਆਂ, ਜਿੱਥੇ ਰਾਤ 1 ਵਜੇ ਜਿਹੜਾ ਹੈਗਾ ਸੂਆ ਟੁੱਟ ਗਿਆ ਤੇ ਲੋਕਾਂ ਦੇ ਘਰਾਂ ਦੇ ਵਿੱਚ ਇਹ ਪਾਣੀ ਦਾਖਲ ਹੋ ਚੁੱਕਿਆ। ਹਾਲਾਤ ਇਹ ਨੇ ਵੀ ਕਈ ਕਈ ਫੁੱਟ ਪਾਣੀ ਇੱਥੇ ਜਿਹੜਾ ਹੈਗਾ ਜਮ੍ਹਾਂ ਹੋ ਚੁੱਕਿਆ, ਪਰ ਪ੍ਰਸ਼ਾਸਨਿਕ ਮਦਦ ਹਾਲੇ ਤੱਕ ਇਹਨਾਂ ਘਰਾਂ ਨੂੰ ਜਾਂ ਇਹਨਾਂ ਘਰਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਹਲੇ ਉਪਲਬਧ ਨਹੀਂ ਕਰਾਈ ਗਈ। ਤੁਸੀਂ ਪਾਣੀ ਵੇਖ ਸਕਦੇ ਹੋ ਕਿੰਨੇ ਕਿੰਨੇ ਫੁੱਟ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਲੋਕਾਂ ਦੇ ਘਰਾਂ ਦੇ ਵਿੱਚ ਵੜ ਚੁੱਕਿਆ ਹੈ। ਹਾਲਾਤ ਬਦ ਤੋਂ ਬੱਤਰ ਨੇ, ਪਰ ਹਾਲੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚਿਆ ਨਹੀਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਦਾਸ ਸਿੰਘ ਹੈ ਜੀ।
ਕੀ ਗੱਲ ਹੋਈ ਹੈਗੀ?
ਇਹ 2 ਵਜੇ ਪਾੜ ਪਿਆ ਜੀ ਪਾੜ।
ਅੱਛਾ, ਕਿੰਨਾ ਕੁ ਪਾੜ ਹੈ?
ਹਾਂਜੀ। ਪਾੜ ਹੈਗਾ ਜੀ ਮੰਨ ਲਓ 25 ਕੁ ਫੁੱਟ ਦਾ।
ਨੁਕਸਾਨ ਕਿੰਨਾ ਕੁ ਹੋਇਆ ਹੈ?
ਨੁਕਸਾਨ ਤਾਂ ਜੀ ਸਾਰਿਆਂ ਦਾ ਹੀ ਹੋਇਆ ਜੀ, ਆ ਘਰਾਂ ਦੇ ਵਿੱਚ ਪਾਣੀ ਵੜ ਗਿਆ ਜੀ ਲੋਕਾਂ ਦੇ, ਕਈ ਘਰ ਵੀ ਡਿੱਗ ਪਏ ਜੀ।
ਅੱਛਾ, ਕਿੰਨੇ ਘਰ ਡਿੱਗੇ ਨੇ, ਕਿੰਨੇ ਕੁ ਲੋਕ ਇੱਥੇ ਰਹਿੰਦੇ?
ਹਾਂਜੀ। ਘਰ ਮੰਨ ਲਓ ਵੀ ਡਿੱਗੇ ਹੀ ਆ 4-5 ਤਾਂ।
ਅੱਛਾ, ਤੇ ਪ੍ਰਸ਼ਾਸਨਿਕ ਮਦਦ ਕਾਈ ਹਾਲ ਤੱਕ?
ਹਾਂਜੀ। ਪ੍ਰਸ਼ਾਸਨ ਤਾਂ ਹੁਣ ਹੀ ਹੁਣ ਆਏ ਆ ਜੀ ਇੱਧਰ, ਮੰਨ ਲਓ ਪੱਤਰਕਾਰ ਵਗੈਰਾ ਉਹ, ਬਾਕੀ ਮੁਲਾਜ਼ਮ ਤਾਂ ਬਹੁਤ ਚਿਰ ਦੇ ਆਏ ਜੀ।
ਅੱਛਾ ਅੱਛਾ, ਪਾਣੀ ਬੰਦ ਹੋ ਗਿਆ ਪਿੱਛੋਂ?
ਹਾਂਜੀ। ਪਾਣੀ ਨਹੀਂ ਬੰਦ ਹੋਇਆ ਸਰ, ਪਾਣੀ ਆਈ ਜਾਂਦਾ ਹਜੇ।
ਕਿੰਨਾ ਕੁ ਇੱਥੇ ਵਸੋਂ ਹੈ ਜਿਹੜੀ ਗੱਲ ਕਰੀਏ?
ਬਸ ਇੱਥੇ ਬਹੁ ਜੀ ਹੈਗਾ ਹੀ ਮੰਨ ਕੇ ਚਲੋ 300-400 ਘਰ।
300-400 ਘਰ।
ਹਾਂਜੀ ਹਾਂਜੀ।
ਠੀਕ ਹੈ।
ਜ਼ਿਆਦਾ ਹੀ ਹੋਊਗਾ ਜੀ,
ਅੱਛਾ ਅੱਛਾ,
400 ਮੰਨੋ ਤੁਸੀਂ, ਕੋਈ ਗੱਲ ਨਹੀਂ।
400-500 ਘਰ ਹੈਗਾ, 500 ਘਰ ਹੈਗਾ।
ਗਰੀਬ ਤਬਕਾ ਹੀ ਹੈ ਸਾਰਾ।
ਸਾਰਾ ਗਰੀਬ ਤਬਕਾ ਹੀ ਹੈ
ਹਾਂਜੀ, ਸਾਰਾ ਗਰੀਬ ਤਬਕਾ ਹੀ ਹੈ ਜੀ, ਮਸਾਂ ਬਣਾਏ ਜੀ ਮੰਨ ਲਓ ਲੇਬਰ ਦਾ ਕੰਮ ਕਰ ਕਰਕੇ।
ਅੱਛਾ ਅੱਛਾ, ਇਹ ਹੁਣ ਤੁਸੀਂ ਆਪ ਹੱਥਾਂ 'ਚ ਚੱਕੀਆਂ ਕਈਆਂ ਕੋਈ?
ਹਾਂਜੀ। ਆਹ ਦੇਖੋ ਜੀ, ਆਹ ਸੰਦ ਲੈ ਲੈ ਕੇ ਤੁਰੇ
ਰਾਤ ਦੀਆਂ ਚੱਕੀਆਂ ਹੋਈਆਂ।
ਅੱਛਾ
ਫਿਰਦੇ ਆ, ਕਈਆਂ ਲੈ ਲੈ ਤੁਰੇ ਫਿਰਦੇ 2 ਵਜੇ ਦੇ ਜੀ।
ਨਾ ਕਿਸੇ ਪ੍ਰਸ਼ਾਸਨ ਨੇ ਮਦਦ ਕਰੀ ਜੀ, ਹੁਣ ਪ੍ਰਸ਼ਾਸਨ ਵਾਲੇ ਆਏ ਆ।
ਕੋਈ ਨਹੀਂ ਆਇਆ ਹਜੇ ਜੀ।
ਅੱਛਾ
2 ਵਜੇ ਦੇ ਤੁਰੇ ਫਿਰਦੇ ਆ ਜੀ।
ਠੀਕ, 2 ਵਜੇ ਦੇ ਅਸੀਂ ਤੁਰੇ ਫਿਰਦੇ ਆ।
ਰਾਤ ਦੇ 2 ਵਜੇ ਦੀ।
ਅੱਛਾ,
ਹਾਂਜੀ।
ਠੀਕ ਹੈ ਜੀ, ਇੱਥੇ ਕਦੇ ਕਿੱਧਰ ਕਰੀ ਜਾਂਦੇ ਆ ਬੰਦ, ਇੱਥੇ 10 ਨੰਬਰ 'ਚ ਘਰ ਹੀ ਡਿੱਗ ਪਿਆ ਇੱਕ ਗਰੀਬ ਦਾ ਵਿਚਾਰੇ ਦਾ।
ਹੂੰ, ਅੱਛਾ,
ਪਾਣੀ ਵੜ ਗਏ, ਇੰਨਾ ਇੰਨਾ ਪਾਣੀ ਖੜਾ
ਠੀਕ ਹੈ ਜੀ, ਫਿਰ ਬੰਦੇ ਕੱਢੇ ਜੀ ਇੱਥੋਂ,
ਹੂੰ,
ਜੀ ਘਰਾਂ ਦੇ ਵਿੱਚ।
ਕਿਸੇ ਦੇ ਜਵਾਕ ਕੱਢੇ ਘਰੋਂ ਤੇ ਕੋਈ ਬੰਦੇ ਕੱਢੇ ਹੀ ਘਰੋਂ, ਰਾਤ ਦੇ ਲੱਗੇ ਪਏ ਆ ਸਫਾਈ ਨਾਲ ਸਾਰੇ ਜਣੇ।
ਅੱਛਾ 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 ਅੱਛਾ
ਆ ਲੱਤਾਂ ਦੁਖੀ ਜਾਂਦੀਆਂ, ਇਹ ਤਾਂ ਰਾਤ ਦੇ ਲੱਗੇ ਆ,
2 ਵਜੇ ਦਾ ਸਾਨੂੰ ਪਤਾ
ਅੱਛਾ
ਘੱਟੋ 2 2:30 ਵਜੇ ਤੱਕ ਦੇ ਅਸੀਂ ਮੱਥਾ ਮਾਰੀ ਜਾਂਦੇ ਆ।
ਲੱਗਿਆ ਜੀ, 2 ਵਜੇ ਦੇ ਲੱਗੇ ਹੋਏ ਆ ਅਸੀਂ ਇੱਥੇ।
ਅੱਛਾ, ਕੀ ਕਹਿੰਦਾ ਕੀ ਹੈ ਕੋਈ ਆਏ ਲੋ ਜਿਹੜੇ
ਹਾਂਜੀ।
ਹਜੇ ਕੋਈ ਵੱਡਾ
ਅਧਿਕਾਰੀ?
ਆਇਆ ਤਾਂ ਕੋਈ ਨਹੀਂ ਆਇਆ,
ਮੁਲਾਜ਼ਮ ਕੋਈ ਨਹੀਂ ਆਇਆ ਜੀ।
ਵੱਡਾ ਮੁਲਾਜ਼ਮ
ਅੱਛਾ
ਵੱਡਾ
ਕੱਲੇ
ਕੋਈ ਨਹੀਂ ਆਇਆ,
ਮੰਨ ਲਓ ਕੋਈ ਬੰਦਾ ਨਹੀਂ ਆਇਆ, ਨਾ ਕੋਈ ਇੱਥੇ ਸਾਡੇ ਐਮਸੀ ਆਇਆ,
ਪੁਲਿਸ ਮੁਲਾਜ਼ਮ ਹੀ ਆਏ ਸੀ।
ਅੱਛਾ
ਨਾ ਕੋਈ ਮੰਨ ਲਓ ਕੋਈ ਨਹੀਂ ਆਇਆ। ਜਿਹੜਾ ਵੀ ਵੋਟਾਂ ਲੈਣ ਨੂੰ ਮੂੰਹ ਚੱਕ ਲੈਂਦੇ ਆ ਤੇ
ਸਾਡੇ
ਅੱਛਾ
ਕੋਈ ਬੰਦਾ ਸਾਡੀ ਸਾਰ ਲੈਣ ਨਹੀਂ ਆਇਆ।
ਕੋਈ ਸਾਰ ਲੈਣ ਨਹੀਂ ਆਇਆ ਵੀ ਮਰੇ ਆ ਕਿ ਜਿੰਦੇ ਆ ਜੀ।
ਅੱਛਾ
ਸਾਰੇ ਗਰੀਬ ਆ ਜੀ ਇੱਥੇ, ਕੋਈ ਐ ਤਾਂ ਹੈ ਨਹੀਂ ਕੋਈ ਵੱਡਾ ਘਰ ਹੈਗਾ,
ਹਾਂ ਹਾਂਜੀ।
ਅੱਛਾ,
ਸਾਰੇ ਗਰੀਬ ਘਰਾਂ ਦੇ ਆ ਜੀ, ਕੋਈ
ਸਾਰਿਆਂ ਨੇ ਜੀ
ਠੀਕ ਹੈ,
ਐਡਾ ਹੈ ਨਹੀਂਗਾ,
ਫੈਕਟਰੀਆਂ ਤੇ ਕੰਮ ਕਰਦੇ ਆ, ਵਰਕਰ ਆ ਜੀ,
ਹਾਂ,
ਦਿਹਾੜੀ ਦੱਪੇ ਵਾਲੇ ਬੰਦੇ ਆ ਸਾਰੇ।
ਪ੍ਰਾਈਵੇਟ ਵਰਕਰਾਂ ਸੀ ਸਾਰੇ, ਕਮਾਉਣੇ ਆ ਤਾਂ ਖਾਂਦੇ ਆ, ਤੇ ਸਾਡੀ ਕਿਸੇ ਨੇ ਸਾਰ ਲੈਣ ਵੀ ਨਹੀਂ ਆਇਆ ਜੀ
ਅੱਛਾ, ਠੀਕ ਹੈ, ਠੀਕ ਹੈ, ਅੱਛਾ
ਬਸ ਇਕੱਲੇ ਮੁਲਾਜ਼ਮ ਆਏ ਜੀ ਤਾਂ ਤੜਕੇ ਦੇ, ਉਹ ਵਿਚਾਰੇ ਉਹ ਖੜੇ ਆ ਜੀ।
ਵੀ ਮਰ ਗਏ ਕਿ ਜਿੰਦੇ ਆ।
ਅੱਛਾ
ਉਹ ਖੜੇ ਆ ਬਸ,
ਮੁਲਾਜ਼ਮ ਆਏ ਆ, ਪੁਲਿਸ ਵਾਲੇ ਆਏ ਨਹੀਂ ਆਏ, ਮੁਲਾਜ਼ਮ ਆਏ ਆ, ਉਹ ਵਿਚਾਰੇ ਉਦੋਂ ਦੇ ਹੀ ਖੜੇ ਆ, ਤੜਕੇ ਦੇ ਹੀ ਖੜੇ ਆ।
ਹਾਂਜੀ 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 ਹਾਂਜੀ।
ਅੱਛਾ,
ਪੁਲਿਸ ਵਾਲੇ ਤੜਕੇ ਦੇ ਹੀ ਖੜੇ ਆ ਵਿਚਾਰੇ,
ਹਾਂ, ਰਾਤ ਦੀ ਆ ਗਏ ਸੀਗੇ, ਰਾਤ ਹੀ
ਠੀਕ
ਹੋਰ
ਰਾਤ ਦੀ ਆਇਆ, 2
ਹੈ,
ਕੋਈ
ਵਜੇ ਦੀ ਖੜੇ ਆ।
ਆ ਗਏ ਸੀ ਉਹ ਤਾਂ, ਮੁਲਾਜ਼ਮ ਤਾਂ ਆ ਗਏ ਸੀ ਵਿਚਾਰੇ।
ਹਾਂ ਹੋਰ ਕੋਈ ਨਹੀਂ ਆਇਆ ਜੀ। ਬਾਕੀ ਅਸੀਂ ਆਪ ਹੀ ਸਾਰਾ ਮਹੱਲਾ ਇਕੱਠਾ ਹੋ ਕੇ ਕਈਆਂ ਚੱਕੀ ਫਿਰਦਾ, ਕੋਈ ਆਪਦਾ ਘਰ ਬਚਾਉਂਦਾ ਫਿਰਦਾ, ਕੋਈ ਆਪਦਾ ਘਰ ਬਚਾਉਂਦਾ ਫਿਰਦਾ ਜੀ।
ਅੱਛਾ, ਹਾਂ,
ਆ ਪਾਣੀ ਅਜੇ ਤੱਕ ਦੇਖ ਲਓ ਜੀ, ਉੱਥੇ
ਹੂੰ,
ਉੱਥੇ ਤਾਂ
ਵਾਧੇ ਤੁਰਿਆ ਰਿਹਾ।
ਵਧਿਆ ਹੀ ਤੁਰਿਆ ਆਉਂਦਾ।
ਇੱਥੋਂ ਤੱਕ
ਕਿੰਨੇ ਕਿੰਨੇ ਫੁੱਟ ਪਾਣੀ ਹੈਗਾ?
ਪਾਣੀ ਬਥੇਰੇ ਫੁੱਟ ਹੈ ਜੀ,
ਹੈਗਾ ਜੀ 3.5 4 ਫੁੱਟ,
ਅੱਛਾ
ਉਰੇ ਆ, ਅੱਗੇ ਜਾ ਕੇ ਤਾਂ 5 ਫੁੱਟ ਤੇ ਆ ਗਿਆ।
ਸਾਡੇ ਤਾਂ ਇੱਧਰ ਤਾਂ 4-4 ਫੁੱਟ ਆ ਜੀ, ਇੱਥੇ ਜਾ ਕੇ ਬਸ 3.5 ਫੁੱਟ
ਅੱਛਾ
4-4 ਫੁੱਟ ਦਾ ਸਰ ਪਾਣੀ ਘਰਾਂ 'ਚ ਖੜਾ ਜੀ ਲੋਕਾਂ ਦੇ ਵੜਿਆ
ਆ ਜਾ ਖੜਾ ਜੀ, 4-4 ਫੁੱਟ
ਅੱਛਾ, ਸਮਾਨ ਦੇ ਕੀ ਹਾਲਾਤ ਨੇ ਫਿਰ?
ਇਸ ਟਾਈਮ। ਹੈ ਜੀ।
ਸਮਾਨ ਤਾਂ ਸਾਰਾ ਹੀ ਗਿਆ।
ਬਹੁਤ ਬੁਰਾ ਜੀ, ਖਤਮ ਹੈ ਜੀ।
ਸਮਾਨ ਤਾਂ ਸਾਰਾ ਗਿਆ ਜੀ, ਫਰਿੱਜ
ਅੱਛਾ
ਸਮਾਨ ਤਾਂ ਭਿੱਜ ਗਿਆ ਜੀ,
ਸਭ ਗਏ ਜੀ,
ਅੱਛਾ, ਠੀਕ ਹੈ,
ਸਮਾਨ ਚੁੱਲ੍ਹਾ ਸਭ ਭਿੱਜ ਗਿਆ ਜੀ।
ਬੈੱਡ ਬਿਸਤਰੇ ਸਭ ਗਏ ਜੀ।
ਅੱਛਾ, ਠੀਕ।
ਸਮਾਨ ਤਾਂ ਸਾਰਾ ਗਿਆ, ਮੀਟਰ ਵੀ ਡੁੱਬ ਗਿਆ ਉਹ ਦੇਖੋ।
ਉਹ ਮੀਟਰ ਵੀ ਡੁੱਬ ਗਏ ਦੇਖੋ।
ਸਪਲਾਈ ਬੰਦ ਕਰਤੀ ਬਿਜਲੀ ਦੀ?
ਲਾਈਟ ਦਾ
ਹਾਂਜੀ ਹਾਂਜੀ, ਸਪਲਾਈ ਬੰਦ ਹੈ।
ਹਾਂਜੀ, ਸਪਲਾਈ ਬੰਦ ਹੈ ਜੀ।
ਅੱਛਾ, ਹੋਰ ਤਾਂ ਨਹੀਂ ਖਤਰੇ ਵਾਲਾ ਕੰਮ ਹੈਗਾ ਇੱਥੇ?
ਨਹੀਂ, ਹਾਂ ਨਹੀਂ, ਖਤਰੇ ਵਾਲਾ
ਲੋਕਾਂ ਦੇ ਘਰ ਹੈ ਜੀ।
ਅੱਛਾ ਅੱਛਾ,
ਬੱਚੇ ਆ ਇੱਧਰ, ਬੱਚੇ ਵੀ ਆ ਰਹੇ ਆ।
ਇੱਧਰ ਬੱਚੇ ਵੀ ਆ ਰਹੇ ਛੋਟੇ ਛੋਟੇ।
ਠੀਕ ਹੈ।
ਬੱਚੇ ਆ ਰਹੇ ਆ, ਕੱਢੇ ਆ।
ਮਾੜਾ ਧਿਆਨ ਨਾਲ, ਹੈ ਤਾਂ ਪੱਕਾ ਹੀ ਹੈ ਪਰ ਮਾੜਾ ਫੇਰ ਵੀ ਧਿਆਨ ਨਾਲ।
ਅੱਛਾ,
ਆਹ ਦੇਖੋ ਜੀ, ਉਹ ਦੇਖੋ
ਆ ਬਾਬਾ ਆਈ ਜਾਂਦੇ।
ਹੂੰ,
ਬਹੁਤ ਬੁਰਾ ਹਾਲ ਆ ਜੀ ਸਾਰੇ, ਕੋਈ ਐਸਾ ਹੈ ਨਹੀਂ ਕੋਈ ਇਹਨਾਂ ਦੀ ਮਦਦ
ਪ੍ਰਸ਼ਾਸਨ ਨੇ ਕੀ ਮਦਦ ਕਰੀ ਆ, ਦੇਖ ਲਓ ਜੀ। ਜੇ ਹੁਣ
ਸਾਡੇ ਦਾ ਬਈ
ਕਰਨ।
ਪ੍ਰਸ਼ਾਸਨ ਮਦਦ ਕਰ ਰਿਹਾ ਹੁੰਦਾ ਤਾਂ ਉਹ ਜ਼ਰੂਰੀ ਆਉਣਾ ਸੀ
ਸਾਰਾ ਕੁਝ ਡੁੱਬ ਗਿਆ।
ਇਹਨਾਂ ਦਾ ਵਿਚਾਰਿਆਂ ਦਾ ਸਾਰਾ ਕੁਝ ਹੀ ਡੁੱਬ ਗਿਆ, ਵਿਚਾਰੇ ਜਵਾਕਾਂ ਨੂੰ ਕੱਢ ਕੱਢ ਲਈ ਆਉਂਦੇ ਆ।
ਉਹਨਾਂ ਨੇ।
ਅੱਛਾ
ਆਹ ਦੇਖ ਲਓ ਜੀ।
ਬੈੱਡ ਬੁੱਡ ਵਿਚਾਰੇ ਕਮਰੇ 'ਚ ਸਿਲੰਡਰ ਸਿਲੰਡਰ ਸਭ ਤੇਰੇ ਫਿਰਦੇ ਆ ਕਮਰੇ 'ਚ।
ਅੱਛਾ। ਕਿੰਨੇ ਕੁ ਫੁੱਟ ਪਾਣੀ ਹੈ?
ਫੁੱਟ ਹਾਂਜੀ, ਆਹ ਦੇਖੋ ਜੀ, ਛਾਤੀ ਤੱਕਰ ਪਾਣੀ ਹੈ ਮੇਰੇ,
ਹੂੰ।
ਆਹ ਛਾਤੀ ਤੱਕਰ ਪਾਣੀ ਹੈ ਜੀ। ਉੱਥੇ ਬਾਲਾ ਡੂੰਘਾ ਉਹਦੇ।
ਕਿੰਨੇ ਕਿੰਨੇ ਵਜੇ ਟੁੱਟਿਆ, ਕਿੰਨੇ ਵਜੇ ਸੀਗਾ ਇਹ?
ਇਹ ਰਾਤ
1:30 ਵਜੇ ਟੁੱਟਿਆ ਜੀ।
ਅੱਛਾ,
ਰਾਤ ਦੇ
ਠੀਕ ਹੈ।
ਜਵਾਕਾਂ ਦਾ ਬਹੁਤ ਬੁਰਾ ਹਾਲ ਆ। ਹੁਣ ਇਦੋਂ ਜ਼ਿਆਦਾ ਮੱਛਰ ਦਾ ਬੁਰਾ ਹਾਲ ਹੋ ਜੂਗਾ ਜੀ।
ਅੱਛਾ
ਗਮ ਹੁਣ ਕਰਿਆ ਕੋਈ ਸਪਰੇਅ ਕੋਈ ਕਰਨਾ ਵੇ ਕੋਈ ਨਾ, ਉਹ ਤਾਂ ਬਿਮਾਰੀਆਂ ਲੱਗਣ ਨੂੰ ਹੋਰ ਥਾਂ ਜੀ। ਕੋਈ ਗਰੀਬ ਬੰਦੇ ਆ, ਕੋਈ ਐ ਤਾਂ ਹੈ ਨਹੀਂਗਾ ਕੋਈ ਜਿਹੜਾ ਅਮੀਰ ਬੰਦਾ ਹੈਗਾ ਇੱਥੇ।
ਅੱਛਾ, ਠੀਕ ਹੈ।
ਕੋਈ ਕੀ ਕਰਨਗੇ, ਦਿਹਾੜੀ ਕਰਨਗੇ ਕਿ ਆਪਦਾ ਇਲਾਜ ਲੱਪਾ ਕਰਾਉਣਗੇ ਕਿ ਆਪਦਾ ਘਰ ਪਾਉਣਗੇ ਕਿ ਆਪਦਾ ਸਮਾਨ ਸੱਪਾ ਲੈਣਗੇ? ਸਾਰਾ ਕੁਝ ਤੈਰ ਗਿਆ ਇੱਥੇ, ਕੋਈ ਹਾਲ ਨਹੀਂ, ਬਹੁਤ ਬੁਰਾ ਹਾਲ ਆ।
ਅੱਛਾ,
ਇੱਥੇ ਤੇ ਦੀਵਾਰ ਵੀ
4-4, 4 ਫੁੱਟ ਪਾਣੀ
ਕੰਧਾਂ ਡਿੱਗ ਗਈਆਂ ਜੀ,
ਲੱਗ ਵੀ ਡਿੱਗ ਪਿਆ,
ਆ ਜੀ
ਹੂੰ,
ਦੀਵਾਰ ਵੀ ਲਾ ਥੱਲੇ।
ਕੰਧਾਂ ਡਿੱਗ ਗਈਆਂ ਸਾਡੇ ਪਲਾਟ ਦੀਆਂ ਨਾਲ।
ਇੱਧਰ ਦਾ।
ਅੱਛਾ
4-5 ਤਾਂ 8-10 ਤਾਂ ਘਰ ਡਿੱਗ ਪਏ ਹੁਣੇ ਹੁਣੇ, ਤੇ ਹੁਣ ਜਿਹੜੇ ਬਾਅਦ ਚ ਡਿੱਗਣਗੇ ਉਹ ਵੱਖਰੀ ਆ ਜੀ।
ਅੱਛਾ, ਓਕੇ।
ਹਾਂਜੀ।
ਤੁਹਾਡੇ ਤਾਂ ਮੰਗੇ ਅੰਦਰ ਤੱਕ ਗਿਆ ਪਾਣੀ।
ਹਾਂ, ਆਹ ਛਾਤੀ ਤੱਕਰ ਹੈ ਮੇਰੇ ਪਾਣੀ ਉੱਥੇ ਘਰੇ।
ਅੱਛਾ, ਸਮਾਨ ਫਿਰ ਬਚਿਆ ਕੁਛ ਮਾੜਾ ਮੋਟਾ ਕਿ ਨਹੀਂ?
ਸਮਾਨ ਨੇ ਕੀ ਬਚਣਾ ਜੀ।
ਨਹੀਂ ਜੀ, ਕੁਛ ਨਹੀਂ ਬਚਾ ਸਕੇ ਜੀ, ਖਾਣ ਪੀਣ ਦਾ ਵੀ ਨਹੀਂ ਬਚਾ ਸਕੇ ਅਸੀਂ ਤਾਂ।
ਅੱਛਾ ਅੱਛਾ,
ਆਟੇ ਦੀ ਢੋਲੀ, ਸਿਲੰਡਰ ਲੈਣਾ ਦੇਣਾ ਸਭ ਰੁੜਿਆ ਫਿਰਦਾ ਪਾਣੀ 'ਚ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਦੋਸਤੋ, ਇਹ ਹਾਲਾਤ ਨੇ ਬਠਿੰਡਾ ਦੇ ਸਾਈ ਨਗਰ ਦੇ। ਇਹ ਬਰਸਾਤ ਦਾ ਪਾਣੀ ਨਹੀਂ ਹੈਗਾ, ਇਹ ਸੂਆ ਟੁੱਟਿਆ ਇੱਥੇ। ਸੂਆ ਟੁੱਟਣ ਤੋਂ ਬਾਅਦ ਜਿਹੜਾ ਹੈ ਸੰਘਣੀ ਵਸੋਂ ਦੇ ਵਿੱਚ ਸੂਆ ਟੁੱਟਣ ਕਰਕੇ ਜਿਹੜਾ ਹੈਗਾ ਇਹ 4-4 5-5 ਫੁੱਟ ਪਾਣੀ ਜਿਹੜਾ ਹੈਗਾ ਭਰ ਗਿਆ। ਹਾਲਾਤ ਇਹ ਨੇ ਬਦ ਤੋਂ ਬੱਤਰ ਨੇ। ਪ੍ਰਸ਼ਾਸਨਿਕ ਅਧਿਕਾਰੀ ਹਾਲੇ ਤੱਕ ਕੋਈ ਨਹੀਂ ਪਹੁੰਚਿਆ, ਪਰ ਲੋਕ ਆਪਦੇ ਘਰਾਂ ਤੋਂ ਪ੍ਰਵਾਸ ਕਰਨ ਲਈ ਮਜਬੂਰ ਨੇ, ਕਿਉਂਕਿ ਪਾਣੀ ਇੰਨਾ ਜ਼ਿਆਦਾ ਆ, ਆਪਦੇ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾ ਰਹੇ ਨੇ। ਸੋ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਵੀ ਇਹ ਜਿਹੜਾ ਸਾਈ ਨਗਰ ਹੈ, ਇਹ ਵਿਚਾਰੇ ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕ ਨੇ, ਇਹ ਇਹਨਾਂ ਦੀ ਮਦਦ ਲਈ ਜ਼ਰੂਰ ਪਹੁੰਚਣ।
ਉਹ ਵੇਖੋ ਬਈ,
ਕਈ ਕਈ ਫੁੱਟ ਪਾਣੀ ਆ, ਦੇਖੋ ਉਹ ਬੱਚੇ ਆਦੀ ਮਾਂ ਨੂੰ ਸੁਰੱਖਿਅਤ ਥਾਂ ਤੇ ਲਿਜਾਣ ਦੀ ਕੋਸ਼ਿਸ਼ ਕਰ ਰਹੀ ਹੈ। ਮੀਟਰ ਤੱਕ ਜਿਹੜੇ ਬਿਜਲੀ ਦੇ ਨੇ ਉਹ ਪਾਣੀ ਦੇ ਵਿੱਚ ਡੁੱਬਣ ਦੇ ਹਾਲਾਤ ਦੇ ਵਿੱਚ ਨੇ। ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਵੀ ਕਿੰਨੇ 3-3 4-4 ਫੁੱਟ ਪਾਣੀ ਹੈ, ਲੋਕ ਸੁਰੱਖਿਅਤ ਥਾਵਾਂ ਵੱਲ ਜਾ ਰਹੇ ਨੇ।
ਅੰਦਰ ਨਹੀਂ ਜਾਣ
ਇਧਰੋਂ ਰਾਹ ਹੈਗਾ ਜਾਣ ਦਾ, ਆਪਾਂ ਜੇ ਅੱਗੇ ਜਾਣਾ ਹੋਵੇ?
ਹਾਂਜੀ, ਜਾ ਸਕਦੇ ਜੀ, ਪਾਣੀ ਜ਼ਿਆਦੇ ਹੈ ਜੀ।
ਪੱਕਾ ਰਾਹ ਹੈਗਾ ਕਿ ਟੋਏ ਨੇ?
ਨਹੀਂ, ਪੱਕਾ ਜੀ ਗੱਲ ਤਾਂ ਹੈ, ਪਾਣੀ ਜ਼ਿਆਦੇ ਹੈ ਜੀ, ਦੇਖ ਲਓ।
ਹਾਂ,
ਐਂ ਜਾ ਸਕਦੇ ਆ ਪੱਕਾ, ਉਹ ਉੱਥੇ ਤੱਕ ਆ। ਆਹ ਡੁੱਬਣਾ ਇੱਥੋਂ ਨੀਵੇਂ ਰਹੂਗਾ ਪਾਣੀ, ਉਹ ਉੱਥੋਂ ਤੱਕ ਪਿੱਪਲ ਤੱਕ ਜੀ। ਉਦੋਂ ਅੱਗੇ ਜਾ ਕੇ ਜ਼ਿਆਦੇ ਹੈ ਜੀ ਪਾਣੀ।
ਹੂੰ, ਅੱਛਾ,
ਗਲੀਆਂ 'ਚ ਤਾਂ ਗਲ ਤੱਕ ਆਇਆ ਪਿਆ ਜੀ, ਇੱਧਰ ਆਹ ਗਲੀਆਂ 'ਚ ਤਾਂ ਜੀ।
ਪਾਣੀ ਰੁਕ ਹੀ ਨਹੀਂ ਰਿਹਾ ਜੀ, ਪਾਣੀ ਰੁਕਣ ਦਾ ਨਾਮ ਹੀ ਨਹੀਂ ਰਿਹਾ, ਲੈ ਰਿਹਾ ਪਾਣੀ। 1:30 2 ਵਜੇ ਦਾ ਪਾਣੀ ਆਏ, 2:30 ਵਜੇ ਦੇ ਫਿਰਦੇ ਆ ਜਨਾਬ।
ਅੱਛਾ, ਤੁਸੀਂ ਰਾਤ ਦੀ ਫਿਰਦੇ ਹੋ? ਅੱਛਾ,
1:30 ਵਜੇ ਪਾਣੀ 6 ਨੰਬਰ ਗਲੀ ਤੇ ਸੀ ਜੀ, ਇੱਥੋਂ ਵੜਨ ਲੱਗਿਆ 6 ਨੰਬਰ ਕੰਧਾਂ ਭੰਨ ਕੇ ਪਾਣੀ ਵੜ ਗਿਆ ਜੀ।
ਠੀਕ ਹੈ। ਸੋ ਦੋਸਤੋ, ਇਹ ਹਾਲਾਤ ਨੇ, ਇਹ ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕ ਨੇ ਜਿਨ੍ਹਾਂ ਨੇ ਰੁਪਈਆ ਰੁਪਈਆ ਜੋੜ ਕੇ ਆਪਣੇ ਘਰ ਬਣਾਏ ਸੀ, ਪਰ ਅੱਜ ਇਹਨੂੰ ਕੁਦਰਤ ਦਾ ਕਹਿਰ ਤਾਂ ਨਹੀਂ ਕਹਿ ਸਕਦੇ ਆਪਾਂ, ਕਿਤੇ ਨਾ ਕਿਤੇ ਕਿਸੇ ਦੀ ਅਣਗਹਿਲੀ ਤਾਂ ਹੈਗੀ ਹੈ, ਕਿਉਂਕਿ ਸਰਕਾਰ ਵੱਲੋਂ ਜ਼ਿਆਦਾਤਰ ਜਿਹੜੇ ਸੂਏ ਨਹਿਰਾਂ ਨੇ ਪੱਕੀਆਂ ਕੀਤੀਆਂ ਗਈਆਂ ਨੇ, ਪਰ ਫਿਰ ਵੀ ਜੇ ਇਸ ਤਰ੍ਹਾਂ ਸੰਘਣੀ ਆਬਾਦੀ ਦੇ ਵਿੱਚ ਸੂਏ ਟੁੱਟ ਜਾਂਦੇ ਨੇ, ਸਵਾਲ ਤਾਂ ਖੜੇ ਹੋਣਗੇ। ਹਾਲਾਤ ਤੁਸੀਂ ਦੇਖ ਸਕਦੇ ਹੋ, ਕਈ ਘਰਾਂ ਦੇ ਜਿਹੜੇ ਹੈਗਾ ਕੰਧਾਂ ਡਿੱਗਣ ਦੀ ਜਿਹੜੀ ਗੱਲ ਹੈ ਕਿ ਵਸਨੀਕਾਂ ਵੱਲੋਂ ਕਹੀ ਜਾ ਰਹੀ ਹੈ। ਇਹ ਬਠਿੰਡੇ ਦੇ ਸਾਈ ਨਗਰ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਈ ਕਈ ਫੁੱਟ ਪਾਣੀ ਜਿਹੜਾ ਹੈਗਾ ਇੱਥੇ ਜਮ੍ਹਾਂ ਹੋ ਚੁੱਕਿਆ ਹੈ। ਰਾਤ 1 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ। ਲੋਕ ਲਗਾਤਾਰ ਜਿਹੜਾ ਹੈਗਾ ਆਪਣਾ ਘਰ ਛੱਡਣ ਲਈ ਮਜਬੂਰ ਨੇ, ਸੁਰੱਖਿਅਤ ਥਾਵਾਂ ਵੱਲ ਜਾ ਰਹੇ ਨੇ। ਠੀਕ ਹੈ, ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ। ਆਪਣੀ ਪੱਧਰ ਤੇ ਇਹਨਾਂ ਵੱਲੋਂ ਪਾੜ ਪੂਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ, ਪਰ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਜਿਹੜਾ ਹੈਗਾ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਇਹ ਹਾਲਾਤ ਨੇ ਬਠਿੰਡਾ ਦੇ ਵਿੱਚ। ਬਰਸਾਤ ਭਾਵੇਂ ਕੱਲ ਹੋਈ ਸੀ, ਹੋਈ ਵੀ ਥੋੜੀ ਬਹੁਤੀ ਸੀ, ਪਰ ਇਹਦਾ ਖਮਿਆਜਾ ਜਿਹੜਾ ਹੈਗਾ ਅੱਜ ਇਹ ਸਾਈ ਨਗਰ ਦੇ ਵਸਨੀਕਾਂ ਨੂੰ ਜਿਹੜਾ ਹੈਗਾ ਭੁਗਤਣਾ ਪੈ ਰਿਹਾ ਹੈ।